ਉਹ ਡਰੋਨ ਨਾਲ ਸੀ ਡਰਾਉਂਦੇ ਹੋਏ, ਪਰ ਅਸੀਂ ਨਹੀਂ ਡਰੇ, ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਇਹ ਜਿਹੜੇ ਸਾਡੇ ਤੇ ਗੋਲੇ ਗਿਰ ਗੇਰਦੇ ਸੀ ਨਾ, ਉਹ ਆਪਾਂ ਸਾਂਭ ਕੇ ਰੱਖੇ ਆ ਸਾਰਿਆਂ ਨੇ। ਜਦੋਂ ਇਹ ਹੁਣ ਵੋਟਾਂ ਮੰਗਣ ਆਣਗੇ, ਫਿਰ ਆਪਾਂ ਉਹੀ ਦਿਖਾਣੇ ਇਹਨਾਂ ਨੂੰ। ਉਹ ਡਰੋਨ ਨਾਲ ਸੀ ਡਰਾਉਂਦੇ ਹੋਏ, ਪਰ ਅਸੀਂ ਨਹੀਂ ਡਰੇ, ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਓਏ ਅਸੀਂ ਕੋਈ ਭੀਖ ਨਹੀਂ ਮੰਗਦੇ ਓਏ, ਮੰਗਦੇ ਹਾਂ ਹੱਕਾਂ ਨੂੰ। ਆਜੋ ਭਗਤੋਂ ਬਹਿ ਕੇ ਗੱਲ ਕਰੀਏ, ਖੋਲਾਂ ਤੁਹਾਡੀਆਂ ਅੱਖਾਂ ਨੂੰ। ਸਾਡੇ ਹਿੱਸੇ ਜੋ ਹਥਿਆਰ, ਸਾਡੇ ਹਿੱਸੇ ਜੋ ਹਥਿਆਰ ਜੀ ਉਹਨੂੰ ਕਹਿੰਦੇ ਨੇ ਅਰਦਾਸ, ਉਸ ਅਰਦਾਸ ਚ ਮੰਗਦੇ ਹਾਂ ਸਰਬੱਤ ਦਾ ਭਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਇਹ ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਉਸੇ ਤਰ੍ਹਾਂ ਬੁਲੰਦ ਹੈ ਜਿਵੇਂ ਤੁਰੇ ਸੀ ਪਹਿਲੇ ਦਿਨ ਤੋਂ। ਇੱਧਰ ਹੋਰ ਵੀ ਨੌਜਵਾਨ ਹੈ, ਤੁਸੀਂ ਵੀ ਇੱਥੇ ਬੋਲ ਰਹੇ ਸੀ, ਭਾਸ਼ਣ ਦੇ ਰਹੇ ਸੀ, ਕਿਉਂਕਿ ਫਿਰਕਿਆਂ ਦੇ ਵਿੱਚ ਕਈ ਵਾਰੀ ਆਪਾਂ ਨੂੰ ਵੰਡ ਦਿੱਤਾ ਜਾਂਦਾ ਹੈ। ਜਦੋਂ ਇੱਕ ਨਿਸ਼ਾਨਾ ਇੱਕ ਹੋਵੇ, ਫਿਰ ਕਹਿੰਦੇ ਕੋਈ ਵਰਗ ਹੋਵੇ, ਚਾਹੇ ਕੋਈ ਵਪਾਰੀ ਹੈ, ਦੁਕਾਨਦਾਰ ਹੈ, ਕਿਸੇ ਧਰਮ ਨਾਲ ਸੰਬੰਧਿਤ, ਸਾਰਿਆਂ ਨੂੰ ਆਉਣਾ ਪੈਂਦਾ। ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ?
ਦੇਖੋ, ਮੇਰੀ ਨੌਜਵਾਨ ਹੋਣ ਦੇ ਨਾਤੇ ਇਹ ਸੋਚ ਆ ਕਿ ਸਾਨੂੰ ਸਰਕਾਰਾਂ ਨੇ ਯਾਰ ਵੀ ਧਰਮਾਂ ਦੇ ਵਿੱਚ ਵੰਡਤਾ, ਉਹ ਤੋਂ ਬਾਅਦ ਧਰਮਾਂ ਤੋਂ ਬਾਅਦ ਕਲਾਸੀਫਾਈ ਕਰਕੇ ਸਾਨੂੰ ਜਾਤਾਂ ਦੇ ਵਿੱਚ ਵੰਡਤਾ, ਕੋਈ ਉੱਚੀ ਜਾਤ ਆ, ਕੋਈ ਨੀਚੀ ਜਾਤ ਆ। ਅਸੀਂ ਇਹਨਾਂ ਚੀਜ਼ਾਂ 'ਚ ਹੀ ਉਲਝ ਕੇ ਰਹਿ ਗਏ। ਮੈਨੂੰ ਐਂ ਲੱਗਦਾ ਵੀ ਸਾਨੂੰ ਜਿਹੜਾ ਅੱਜ ਦਾ ਨੌਜਵਾਨ ਆ, ਉਹ ਪੜ੍ਹਿਆ ਲਿਖਿਆ, ਉਹ ਇਹਨਾਂ ਚੀਜ਼ਾਂ ਨੂੰ ਸਮਝਦਾ ਹੈ, ਤੇ ਤਾਂ ਕਰਕੇ ਉਹ ਕਿਤੇ ਨਾ ਕਿਤੇ ਨੌਜਵਾਨ ਸਪੈਸ਼ਲੀ, ਮੈਂ ਇਹ ਦਾਦ ਦਿੰਦਾ ਨੌਜਵਾਨਾਂ ਦੀ ਵੀ ਨੌਜਵਾਨ ਕਿਸੇ ਵੀ ਸਿਆਸੀ ਪਾਰਟੀ ਦੀ ਭੇਟ ਨਹੀਂ ਬਣਦਾ। ਸਭ ਤੋਂ ਵੱਧ ਸੰਘਰਸ਼ਾਂ ਦੇ ਵਿੱਚ ਨੌਜਵਾਨ ਪਹੁੰਚਦਾ ਹੈ। ਮੈਂ ਇੱਥੇ ਵੀ ਇਹੀ ਗੱਲ ਕਰਦਾ ਸੀ ਵੀ ਸਾਡੇ ਸਾਨੂੰ ਲੋੜ ਆ ਬਜ਼ੁਰਗਾਂ ਦੇ ਸਿੱਖਣ ਦੀ, ਪਰ ਸਾਡੀ ਤਰਾਸਦੀ ਇਹ ਹੈ ਸਾਨੂੰ ਬਜ਼ੁਰਗ ਦੱਸਦੇ ਹੀ ਨਹੀਂ। ਸਾਡੇ ਵੀ ਕਿਤੇ ਨਾ ਕਿਤੇ ਮਾਪੇ ਇਹ ਗੱਲ ਕਰਦੇ ਆ, ਯਾਰ ਸਾਡੀ ਤਾਂ ਸਾਡੇ ਲਈ ਤਾਂ, ਸਾਡੇ ਧਰਮ ਦੇ ਲਈ ਤਾਂ ਅਕਾਲੀ ਦਲ ਬਹੁਤ ਵਧੀਆ, ਸਾਡੇ ਧਰਮ ਲਈ ਤਾਂ ਕਾਂਗਰਸ ਬਹੁਤ ਵਧੀਆ, ਹਿੰਦੂ ਵੀਰ ਸਾਡੇ ਕਹਿੰਦੇ ਆ ਬੀਜੇਪੀ ਲਈ ਬਹੁਤ ਵਧੀਆ। ਜਦੋਂ ਅਸੀਂ ਕਿਤੇ ਆਪਣੇ ਹੱਕਾਂ ਦੀ ਗੱਲ ਕਰਨੀ ਆ ਤਾਂ ਸਾਨੂੰ ਇਹ ਚੀਜ਼ਾਂ ਥੋੜ੍ਹੀ ਦੇਖਣੀਆਂ ਪੈਣੀਆਂ। ਤਾਂ ਮੈਂ ਇਹੀ ਚੀਜ਼ ਫੀਲ ਕਰਦਾ ਕਿ ਸੰਘਰਸ਼ਾਂ ਦੇ ਵਿੱਚ ਸਭ ਤੋਂ ਵੱਧ ਨੌਜਵਾਨ ਹੁੰਦਾ ਹੈ। ਸਾਨੂੰ ਲੋੜ ਆ ਬਜ਼ੁਰਗਾਂ ਦੇ ਸਿੱਖਣ ਦੀ, ਪਰ ਸਾਡੀ ਦੁੱਖ ਇਸ ਗੱਲ ਦਾ ਹੁੰਦਾ ਵੀ ਬਜ਼ੁਰਗ ਸਾਨੂੰ ਦੱਸਣਗੇ ਸਾਡੇ ਇਤਿਹਾਸ ਬਾਰੇ ਤਾਂ ਹੀ ਅਸੀਂ ਉਹ ਚੀਜ਼ ਘੜ ਕੇ ਪੜੂੰਗੇ।
ਪਰ ਬਹੁਤ ਸਾਰੇ ਬਜ਼ੁਰਗ ਵੀ, ਕਿਉਂਕਿ ਜਦੋਂ ਪਹਿਲੇ ਅੰਦੋਲਨ 'ਚ ਵੀ ਜਾਨਾਂ ਗਈਆਂ, ਬਜ਼ੁਰਗਾਂ ਨੇ ਵੀ ਬਹੁਤ ਜਾਨਾਂ ਗਵਾਈਆਂ, ਇੱਥੇ ਵੀ ਤੁਹਾਨੂੰ ਨਜ਼ਰ ਆਉਂਦੇ ਆ ਬੈਠੇ।
ਜੀ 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 ਉਹ ਉਹਨਾਂ ਦੀ ਅਸੀਂ ਮਤਲਬ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਬਹੁਤ ਵਧੀਆ ਗੱਲ ਆ, ਪਰ ਮੈਂ ਇਹ ਗੱਲ ਕਰਦਾ ਵੀ ਜਿਹੜੀ ਤਦਾਦ ਆ, ਜਿਹੜੀ ਮਿਆਰ ਆ ਨਾ ਸੰਘਰਸ਼ੀ ਲੋਕਾਂ ਦੀ ਪੰਜਾਬ ਦੇ ਵਿੱਚ ਬਹੁਤ ਘੱਟ ਆ, ਤੇ ਭੇਡਾਂ ਦੀ ਜਿਹੜੀ ਜਮਾਤ ਆ ਜਾਂ ਫਿਰ ਕਿਸੇ ਪਾਰਟੀਆਂ ਦੇ ਨਾਲ ਲੱਗੇ ਹੋਏ ਆ, ਜੁੜੇ ਹੋਏ ਆ, ਉਹਨਾਂ ਦੀ ਜਮਾਤ ਜਿਹੜਾ ਟੋਲਾ ਹੈ ਉਹ ਬਹੁਤ ਵੱਡਾ ਹੈ। ਇਸ ਇਸੇ ਕਰਕੇ ਕਿਤੇ ਨਾ ਕਿਤੇ ਪੰਜਾਬ ਨੂੰ ਤਰਾਸਦੀ ਦਾ ਸਾਹਮਣਾ ਝੱਲਣਾ ਪੈਂਦਾ। ਜੇ ਬਦਲਾਵ ਦੀ ਗੱਲ ਕਰੀਏ ਤਾਂ ਮੈਨੂੰ ਐ ਲੱਗਦਾ ਨੌਜਵਾਨ ਹੋਣ ਦੇ ਨਾਤੇ, ਕਿਉਂਕਿ ਹੁਣ ਮੈਂ ਚੰਗੀ ਤਰ੍ਹਾਂ ਇਹ ਮਹਿਸੂਸ ਕਰ ਲਿਆ ਵੀ ਜੇ ਪਾਰਟੀਆਂ ਬਦਲਣ ਦੇ ਨਾਲ ਪੰਜਾਬ ਦਾ ਵਿਕਾਸ ਹੋਣਾ ਹੁੰਦਾ, ਉਹ ਹੁਣ ਇਸ ਵਾਰ ਝਾੜੂ ਦੀ ਸਰਕਾਰ ਨਾਲ ਹੋ ਜਾਂਦਾ। ਇਹਦਾ ਮਤਲਬ ਪਾਰਟੀਆਂ ਬਦਲਣ ਦੇ ਨਾਲ ਵਿਕਾਸ ਨਹੀਂ ਹੋਣਾ।
ਕੀ ਹੋ ਨਹੀਂ ਰਿਹਾ ਅੱਜ?
ਨਹੀਂ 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 ਇਹ ਚੀਜ਼ ਗਲਤ ਆ, ਬਿਲਕੁਲ ਗਲਤ ਆ। ਮੀ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਦਿਖਾਈ ਚੱਲੋ, ਪਰ ਗਰਾਊਂਡ ਦੇ ਵਿੱਚ ਸਾਨੂੰ ਪਤਾ ਹੈ, ਠੀਕ ਆ। ਸਾਨੂੰ ਇਹਨਾਂ ਨੇ ਹਜ਼ਾਰ ਰੁਪਏ ਸਾਡੀ ਬੀਬੀਆਂ ਨੂੰ ਲਾ ਕੇ ਜਾਂ ਫਿਰ ਫ੍ਰੀ ਸਫ਼ਰਾਂ ਦੇ ਲਾ ਕੇ ਇਹ ਇਹ ਵਿਕਾਸ ਆ ਯਾਰ।
ਪੰਜ ਪੰਜ ਮਿੰਟ 'ਚ ਐਮਐਸਪੀ ਦੇਣ ਵਾਲੀ ਜਿਹੜੀ ਹੈ, ਪੰਜ ਪੰਜਾਹ ਕਿਲੋਮੀਟਰ ਪਤਾ ਲੈਣ ਨਹੀਂ ਗਈ।
ਅੱਜ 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 ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪੀ ਸਭ ਤੋਂ ਬੜਾ ਮੁੱਦਾ ਕੀ ਆ? ਪਹਿਲਾਂ ਤਾਂ ਪੀਣ ਵਾਲਾ ਪਾਣੀ ਸਾਡਾ ਸਹੀ ਨਹੀਂ। ਚਾਹੇ ਯਾਰ ਜ਼ੀਰਕਪੁਰ ਚਲੇ ਜਾਓ, ਚਾਹੇ ਮੋਰਿੰਡਾ ਚਲੇ ਜਾਓ, ਚਾਹੇ ਮੋਹਾਲੀ ਖੜੇ ਆ, ਪੀਣ ਵਾਲੇ ਪਾਣੀ ਦਾ ਟੀ ਡੀ ਐਸ ਕਿੱਥੇ ਪਹੁੰਚਿਆ ਹੋਇਆ? ਪਹਿਲਾਂ ਤਾਂ ਯਾਰ ਪੀਣ ਵਾਲਾ ਪਾਣੀ ਸਾਡਾ ਸਹੀ ਕਰੋ, ਸੀਵਰੇਜ ਸਿਸਟਮ ਸਹੀ ਕਰੋ, ਉਸ ਤੋਂ ਬਾਅਦ ਸੜਕਾਂ ਦਾ ਤੁਸੀਂ ਬਣਾਓ, ਉਸ ਤੋਂ ਬਾਅਦ ਤੁਸੀਂ ਆਪਣਾ ਨਸ਼ਾ ਬੰਦ ਕਰੋ। ਤੇ ਮੁੱਦੇ ਸਾਡੇ ਇਹ ਆ, ਸਾਨੂੰ ਉਲਝਾ ਕੇ ਰੱਖਿਆ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ। ਮੈਂ ਇਹੀ ਕਹਿੰਦਾ ਵੀ ਵੋਟਾਂ ਬਦਲਾਵ ਕਰਨ ਦੇ ਨਾਲ ਬਦਲਾਵ ਨਹੀਂ ਹੋਣਾ ਹੈਗਾ। ਮੈਨੂੰ ਐ ਲੱਗਦਾ ਕਿ ਜਦੋਂ ਸਾਡੇ ਲੋਕ ਇਕੱਠੇ ਹੋ ਕੇ ਚੁਣੇ ਹੋਏ ਨੁਮਾਇੰਦਿਆਂ ਨੂੰ ਇਹ ਪੁੱਛਣਗੇ ਕਿ ਤੈਨੂੰ ਇਹਨਾਂ ਚੀਜ਼ਾਂ ਲਈ ਬਣਾਇਆ ਸੀ, ਛੇ ਮਹੀਨੇ ਹੋ ਗਏ ਆ, ਹੁਣ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਵੀ ਯਾਰ ਕਿੱਥੇ ਆ ਤੁਸੀਂ, ਚਲੋ ਸਾਡੇ ਨਾਲ ਇਹ ਕੰਮ ਕਰੋ, ਨਹੀਂ ਅਗਲੀ ਵਾਰ ਵੋਟ ਨਹੀਂ ਪਾਣੀ। ਜਦੋਂ ਇੰਨੀ ਜ਼ਰੂਰਤ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਆ ਗਈ ਨਾ, ਉਦੋਂ ਬਦਲਾਵ ਆਉਣਾ ਹੈ, ਐਦਾਂ ਬਦਲਾਵ ਨਹੀਂ ਆਉਣਾ। ਐਦਾਂ ਤਾਂ ਅਗਲੀ ਵਾਰ ਸਵੇ ਸੇਬ ਕੇਲਾ ਅਮਰੂਦ ਪਾਰਟੀ, ਜਿਹੜੀ ਮਰਜ਼ੀ ਪਾਰਟੀਆਂ ਲੈ ਆਓ, ਜਿਹੜੀ ਮਰਜ਼ੀ ਪਾਰਟੀ ਲੈ ਆਓ, ਐਦਾਂ ਵੀਰੇ ਬਦਲਾਵ ਨਹੀਂ ਹੈ ਯਾਰ। ਇਹ ਸਾਡਾ ਦਰਦ ਆ।
ਇੱਕ ਸੰਦੀਪ ਬਾਈ ਹੋਰ ਗੱਲ ਆ ਹਨਾ, ਸਾਨੂੰ ਇਹ ਬੜਾ ਕਹਿ ਦਿੰਦਾ ਜਾਂਦਾ ਵੀ ਮੋਦੀ ਭਗਤਾਂ ਵੱਲੋਂ ਵੀ ਇਹ ਤਾਂ ਇਕੱਲੇ ਸਿੱਖ ਹੀ ਲੜਦੇ ਆ। ਆਹ ਭਰਾ ਸਾਡਾ ਰੁਸਤਮ ਮੁਸਲਮਾਨ ਭਰਾ, ਪਿਛਲੇ ਅੰਦੋਲਨ 'ਚ ਵੀ ਪੂਰਾ ਡਟ ਕੇ ਸਾਥ ਦਿੱਤਾ, ਐਤਕੀ ਫੇਰ ਖੜਾ। ਸੋ ਇੱਥੇ ਮਸਲਾ ਧਰਮ ਦਾ ਨਹੀਂ ਹੈ, ਭਾਵੇਂ ਸਿੱਖ ਕਿਸਾਨ ਹੈ, ਭਾਵੇਂ ਹਿੰਦੂ ਕਿਸਾਨ ਹੈ, ਭਾਵੇਂ ਮੁਸਲਮ ਕਿਸਾਨ ਹੈ, ਭਾਵੇਂ ਕ੍ਰਿਸਚਨ ਕਿਸਾਨ ਹੈ, ਮਸਲਾ ਤਾਂ ਕਿਸਾਨੀ ਦਾ। ਉਹਨੂੰ ਧਰਮ ਦਾ ਨਾਮ ਦੇ ਕੇ ਵੰਡਿਆ ਜਾਂਦਾ, ਉਹਨੂੰ ਜਾਤ ਦਾ ਨਾਮ ਦੇ ਕੇ ਮਤਲਬ ਵੰਡਿਆ ਜਾਂਦਾ, ਉਹਨੂੰ ਜਥੇਬੰਦੀਆਂ ਦਾ ਨਾਮ ਦੇ ਕੇ ਵੰਡਿਆ ਜਾਂਦਾ। ਅਸੀਂ ਅਸੀਂ ਲੋਕਲ ਬੰਦੇ ਆ, ਸਾਰੇ ਪੁਆਧ ਵਾਲੇ ਆ ਹਨਾ।
ਬਿਲਕੁਲ।
ਹੁਣ ਵੀਰੇ ਉਹਨਾਂ ਨੇ ਆਪਣੀ ਕਿਸਾਨ ਜਥੇਬੰਦੀ ਬਣਾਈ ਹੈ ਪੁਆਧ ਦੀ, ਕਿਉਂ ਬਣਾਉਣੀ ਪੈ ਗਈ ਬਈ ਇਹਨਾਂ ਨੂੰ? ਕੋਈ ਤਾਂ ਕਾਰਨ ਹੋਊਗਾ, ਇਹਨਾਂ ਨੂੰ ਸਮਝ ਆ ਮਸਲੇ ਦੀ ਤਾਂ ਹੀ ਬਣਾਇਆ। ਸੋ ਇਹ ਮੋਦੀ ਭਗਤ ਹੈ ਜਾਂ ਜਿਹੜੇ ਹੋਰ ਆਮ ਲੋਕ ਹੈ, ਉਹ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣ, ਕਿਸਾਨੀ ਮਸਲੇ ਕੀ ਹੈ, ਕਿਸਾਨਾਂ ਦੀਆਂ ਮੰਗਾਂ ਕੀ ਆ, ਉਹ ਤੇ ਗੌਰ ਕਰਨ।